ਮੈਂ ਅੱਜ ਹੀ ਚੱਲਿਆ, ਘਰ ਲੈ ਲੈਣਾ ਮੈਂ ਰੈਂਟ ਤੇ ਉੱਥੇ ਕਿਰਾਏ ਤੇ। ਸੰਗਰੂਰ ਵੀ ਕਿਰਾਏ ਤੇ ਚੱਲ ਰਿਹਾ, ਕਿਰਾਏ ਤੇ ਲੈਣਾ ਕੀ ਔਖਾ ਹੈ? ਕਿਰਾਏ ਤੇ ਘਰ ਲੈਣਾ। ਹੁਣ ਲੈਣਾ ਇਹ ਨਹੀਂ ਹੈਗਾ ਵੀ ਦਸ ਜੁਲਾਈ ਤੱਕ ਹੀ ਹੈ, ਫਿਰ ਉੱਥੇ ਹੀ ਰਿਹਾ। ਉਹ ਘਰ ਹਫ਼ਤੇ 'ਚ ਦੋ ਜਾਂ ਤਿੰਨ ਦਿਨ ਮਾਝੇ ਤੇ ਦੁਆਬੇ ਦਾ ਆਫਿਸ ਬਣ ਜਾਊਗਾ, ਮੈਂ ਆ ਕੇ ਉੱਥੇ ਰਿਹਾ ਕਰੂੰਗਾ। ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ, ਜਲੰਧਰ ਆ ਜਾਓ। ਆਹ ਦੋ ਦਿਨ ਮੁੱਖ ਮੰਤਰੀ ਉੱਥੇ ਬੈਠੂਗਾ ਅਫਸਰਾਂ ਸਮੇਤ।
ਜਲੰਧਰ ਜ਼ਿਮਨੀ ਚੋਣਾਂ ਦੌਰਾਨ ਸੱਤਾਧਾਰੀ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਭਗਵੰਤ ਮਾਨ ਕਿਸੇ ਵੀ ਤਰ੍ਹਾਂ ਦਾ ਜੋਖਮ ਨਹੀਂ ਲੈਣਾ ਚਾਹੁੰਦੇ। ਇਹੀ ਵਜ੍ਹਾ ਹੈ ਕਿ ਉਹਨਾਂ ਜਲੰਧਰ ਰਹਿਣ ਦਾ ਫੈਸਲਾ ਕੀਤਾ ਹੈ। CM ਮਾਨ ਹਫ਼ਤੇ ਦੇ ਵਿੱਚ ਦੋ ਦਿਨ ਜਲੰਧਰ ਰਿਹਾਇਸ਼ ਤੇ ਰਿਹਾ ਕਰਨਗੇ। ਇੱਥੋਂ ਉਹ ਮਾਝੇ ਤੇ ਮਾਲਵੇ ਵਾਲਿਆਂ ਦੀਆਂ ਸਮੱਸਿਆਵਾਂ ਤੇ ਮਸਲਿਆਂ ਦਾ ਹੱਲ ਕਰਨਗੇ। ਇਸ ਗੱਲ ਦਾ ਜ਼ਿਕਰ ਉਹਨਾਂ ਪਿਛਲੇ ਦਿਨੀ ਵੀ ਕੀਤਾ ਸੀ। ਸੋ ਅੱਜ CM ਮਾਨ ਪਰਿਵਾਰ ਸਮੇਤ ਜਲੰਧਰ ਕਿਰਾਏ ਵਾਲੇ ਘਰ ਦੇ ਵਿੱਚ ਸ਼ਿਫਟ ਹੋ ਗਏ ਨੇ, ਜਿਸ ਦੀਆਂ ਤਸਵੀਰਾਂ ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਪੋਸਟ ਪਾ ਕੇ ਫਿਰ ਦੁਹਰਾਇਆ ਹੈ ਕਿ ਮਾਝੇ ਤੇ ਦੁਆਬੇ ਦੇ ਲੋਕਾਂ ਨੂੰ ਹੁਣ ਚੰਡੀਗੜ੍ਹ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਉਹਨਾਂ ਦੀਆਂ ਸਮੱਸਿਆਵਾਂ ਤੇ ਮਸਲਿਆਂ ਦਾ ਹੱਲ ਉਹ ਇੱਥੇ ਰਹਿ ਕੇ ਹੀ ਕਰਨਗੇ। CM ਮਾਨ ਦਾ ਕਹਿਣਾ ਹੈ ਕਿ ਉਹ ਲੋਕਾਂ ਦੀ ਖੱਜਲ ਖੁਆਰੀ ਨੂੰ ਘਟਾਉਣ ਤੇ ਲੋਕਾਂ ਨੂੰ ਆਪਣੇ ਨਾਲ ਸਿੱਧਾ ਰਾਬਤਾ ਕਾਇਮ ਕਰਨ ਦੇ ਲਈ ਹਰ ਸੰਭਵ ਉਪਰਾਲੇ ਕਰ ਰਹੇ ਨੇ। Bureau report, A B P Sanjha.